ਝੂਠੀ ਨਿਕਲੀ ਲੱਖਾਂ ਦੀ ਲੁੱਟ ਦੀ ਕਹਾਣੀ। ਦੋਸਤ ਨਾਲ ਮਿਲ ਰਚਿਆ ਸੀ ਡਰਾਮਾ, ਪੁਲਿਸ ਨੇ ਸਾਜ਼ਿਸ਼ ਕੀਤੀ ਬੇਪਰਦਾ। ਜੀ ਹਾਂ, ਖੰਨਾ 'ਚ 8 ਲੱਖ ਰੁਪਏ ਦੀ ਲੁੱਟ ਡਰਾਮਾ ਨਿਕਲੀ। ਜੋ ਆਪਣੇ ਆਪ ਨੂੰ ਪੀੜਤ ਦੱਸ ਰਿਹਾ ਸੀ, ਉਹੀ ਇਸ ਡਰਾਮੇ ਦਾ ਡਾਇਰੈਕਟਰ ਨਿਕਲਿਆ, ਮਾਸਟਰਮਾਈਂਡ ਨਿਕਲਿਆ। ਜੀ ਹਾਂ, ਫਰਮ ਦੇ ਕਰਿੰਦੇ ਨੇ ਹੀ ਲੁੱਟ ਦੀ ਇਹ ਸਾਰੀ ਫਰਜ਼ੀ ਸਾਜ਼ਿਸ਼ ਰਚੀ ਸੀ ਆਪਣੇ ਦੋਸਤ ਦੇ ਨਾਲ ਮਿਲ ਕੇ। ਦੱਸ ਦਈਏ ਕਿ ਬੀਤੇ ਦਿਨ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਸੀ ਕਿ ਦਿਨ ਦਹਾੜੇ 8 ਲੱਖ ਦੀ ਲੁੱਟ ਹੋਈ ਹੈ। ਇੱਕ ਨੌਜਵਾਨ ਨੂੰ ਜ਼ਖਮੀ ਕਰ ਬਦਮਾਸ਼ ਉਸ ਤੋਂ ਪੈਸਿਆਂ ਵਾਲਾ ਬੈਗ ਖੋਹ ਕੇ ਫਰਾਰ ਹੋ ਗਏ। ਨੌਜਵਾਨ ਬੇਸੁਰਤ ਹਾਲਤ ਤੋਂ ਪਿੰਡ ਸਲੌਦੀ ਨੇੜਿਓਂ ਮਿਲਿਆ ਸੀ, ਪਰ ਜਦ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਤਾਂ ਪੁਲਿਸ ਨੂੰ ਦਾਲ 'ਚ ਕੁਝ ਕਾਲਾ ਲੱਗਿਆ।
ਕੱਲ ਬਰਦਾਲਾ ਪਿੰਡ ਥਾਣਾ ਸਦਰ ਖੰਨੇ ਦੀ ਇੱਕ ਰਿਪੋਰਟ ਹੋਇਆ ਸੀਗਾ। ਇੱਕ ਰਾਹਗੀਰ ਨੇ ਇਨਫੋਰਮ ਕੀਤਾ ਸੀ ਪੁਲਿਸ ਸਟੇਸ਼ਨ ਸਦਰ ਦੇ ਇੱਕ ਮੁੰਸ਼ੀ ਸਾਹਿਬ ਨੂੰ ਕਿ ਇੱਥੇ ਇੱਕ ਪਬਲਿਕ ਦਾ ਬੰਦਾ ਹੈ ਜੀ, ਇਹਨਾਂ ਨੇ ਰੋਡ ਸਾਈਡ ਤੇ ਡਿੱਗਿਆ ਮਿਲਿਆ ਸਾਨੂੰ ਔਰ ਇਹਨਾਂ ਦੇ ਨਾਲ ਇੱਕ ਇਹਨਾਂ ਦੇ ਸਰ ਤੇ ਸੱਟ ਮਾਰ ਕੇ ਇਹਨਾਂ ਦੀ 8 ਲੱਖ ਰੁਪਇਆ ਜੋ ਹੈ ਉਹ ਖੋਹ ਕੀਤਾ ਗਿਆ ਹੈ। ਸਾਨੂੰ ਇਹ ਪਤਾ ਚੱਲਿਆ ਸੀ ਕਿ ਉੱਥੇ ਵਾਕਈ ਵਿਡਰਾਅ ਹੋ ਗਏ ਸੀਗੇ ਪੈਸੇ, ਬੈਂਕ ਤੋਂ ਵਿਡਰਾਅ ਹੋ ਗਏ ਸੀਗੇ। ਜਦੋਂ ਸਾਨੂੰ ਇਨਫੋਰਮੇਸ਼ਨ ਮਿਲਿਆ ਸੀ ਕਿ ਇੱਥੋਂ ਦੀ ਸ਼ੁਰੂ ਹੋਇਆ, ਇਸ ਬੈਂਕ ਤੋਂ ਪੈਸੇ ਵਿਡਰਾਅ ਹੋਏ ਸੀਗੇ, ਤੋ ਉਹਦੇ ਤੇ ਟੈਕਨੀਕਲੀ ਕੰਮ ਕਰਦੇ ਹੋਏ ਸਾਨੂੰ ਇਹ ਪਤਾ ਚੱਲਿਆ ਕਿ ਇੱਕ ਹਰਸ਼ਪ੍ਰੀਤ ਸਿੰਘ ਨਾਂ ਦਾ ਹੈਗਾ ਲੜਕਾ, ਜਿਨ੍ਹਾਂ ਨੂੰ ਸੱਟ ਲੱਗੀ ਸੀ ਔਰ ਜਿਨ੍ਹਾਂ ਵੱਲੋਂ ਇਹ ਜੋ ਪੈਸੇ ਜੋ ਹੈ ਖੋਹ ਹੋ ਗਏ ਸੀਗੇ।
ਪੁਲਿਸ ਨੇ ਦੱਸਿਆ ਕਿ ਮੁਲਜ਼ਮ ਆਪਣੇ ਦੋਸਤ ਦੇ ਨਾਲ ਬੈਂਕ 'ਚੋਂ ਕੈਸ਼ ਕਢਵਾਉਣ ਆਇਆ ਸੀ, ਪਰ ਰਾਹ 'ਚ ਉਸ ਦੇ ਦਿਲ 'ਚ ਲਾਲਚ ਆ ਗਿਆ। ਇਹਨਾਂ ਦੋਵਾਂ ਨੇ ਪਲਾਨ ਤਿਆਰ ਕੀਤਾ ਤੇ ਮੁਲਜ਼ਮ ਨੇ ਪੈਸਿਆਂ ਵਾਲਾ ਬੈਗ ਆਪਣੇ ਦੋਸਤ ਨੂੰ ਦੇ ਕੇ ਉੱਥੋਂ ਭੇਜ ਦਿੱਤਾ ਤੇ ਫਿਰ ਆਪ ਹੀ ਆਪਣੇ ਆਪ ਨੂੰ ਇੱਟ ਮਾਰ ਕੇ ਜ਼ਖਮੀ ਕਰ ਲਿਆ, ਤਾਂ ਜੋ ਇੰਜ ਲੱਗੇ ਕਿ ਉਸ ਤੇ ਹਮਲਾ ਕੀਤਾ ਗਿਆ। ਪਰ ਪੁਲਿਸ ਨੇ ਜਦ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਤਾਂ ਸੱਚ ਸਾਹਮਣੇ ਆ ਗਿਆ। ਹੁਣ ਪੁਲਿਸ ਨੇ ਹਰਸ਼ਪ੍ਰੀਤ ਸਿੰਘ ਅਤੇ ਉਸ ਦੇ ਦੋਸਤ ਗੌਰਵ ਨੂੰ ਗ੍ਰਿਫਤਾਰ ਕਰ ਲਿਆ ਤੇ ਲੁੱਟੀ ਗਈ ਰਕਮ ਵੀ ਬਰਾਮਦ ਕਰ ਲਈ ਹੈ।
ਇਹ 2 ਸਾਲ ਤੋਂ ਇਹਨਾਂ ਕੋਲ ਕੰਮ ਕਰਦਾ ਸੀ, ਵਿਸ਼ਾਲ ਜੀ ਦੇ ਕੋਲ ਇਹ ਕੰਮ ਕਰਦਾ ਸੀਗਾ ਔਰ ਇਹਨਾਂ ਦਾ ਮੇਨ ਕੰਮ ਹੁੰਦਾ ਸੀ ਹਰ ਵਾਰੀ ਇਹ ਜਾ ਕੇ ਉਹਨਾਂ ਦੇ ਪੈਸੇ ਵਿਡਰਾਅ ਕਰਦਾ ਸੀ, ਕਿਉਂਕਿ ਉਹ ਟ੍ਰਾਂਜੈਕਸ਼ਨ ਬੜੇ ਹੁੰਦੇ ਸੀਗੇ। ਪੈਸੇ ਵਿਡਰਾਅ ਕੀਤੇ ਸੀ ਜੋ ਆਪਣੇ ਓਨਰ ਦੇ ਕਹਿਣ ਤੇ ਔਰ ਉਹਨਾਂ ਦੇ ਓਨਰ ਦੇ ਬਾਈਕ ਤੇ ਹੀ ਆਇਆ ਸੀਗਾ, ਉਹਨਾਂ ਦੇ ਅਕਾਊਂਟ ਤੋਂ ਪੈਸੇ ਵਿਡਰਾਅ ਕੀਤਾ ਸੀਗਾ। ਉਹਨੂੰ ਥੋੜ੍ਹਾ ਜਿਹਾ ਲਾਲਚ ਆ ਗਿਆ ਕਿ ਅਗਰ ਮੈਂ ਇਹਨੂੰ ਇੱਕ ਡਰਾਮਾ ਕਰਾਂ ਕਿ ਮੇਰੀ ਪੈਸੇ ਖੋਹ ਹੋ ਗਏ ਤਾਂ ਨਾ ਮੈਂ ਉਹ ਮੇਰਾ ਓਨਰ ਨੂੰ ਪਤਾ ਚੱਲਣਾ, ਨਾ ਇਹ ਜ਼ਿੰਮੇਵਾਰੀ ਮੇਰੇ ਤੇ ਆਉਣਾ, ਤੋ ਫਿਰ ਉਹ ਪੈਸੇ ਮੈਂ ਆਪ ਰੱਖ ਸਕਦਾ ਹੈਗਾ। ਤੋ ਇਹਦੇ ਕਰਕੇ ਇਹਨੇ ਆਪਣਾ ਇੱਕ ਦੋਸਤ ਨੂੰ ਨਾਲ ਲਿਆ, ਗੌਰਵ ਸਿੰਘ, ਉਹ ਹੈਗਾ ਇੱਥੇ ਰਾਮਗੜ੍ਹ ਸਰਦਾਰਾ ਥਾਣਾ ਮਲੌਦ ਦੇ ਰਹਿਣ ਵਾਲਾ। ਤੋ ਉਹਨਾਂ ਦੇ ਵਿੱਚ ਉਹਨਾਂ ਦੇ ਹੱਥੋਂ ਆਪਣਾ ਪੈਸੇ ਦਿੱਤਾ ਸੀਗਾ ਇਹਨੇ ਇਹ ਕਹਤੇ ਹੋਏ ਕਿ ਮੈਂ ਇਸ ਤਰੀਕੇ ਨਾਲ ਕਰ ਲੈਣਾ ਤਾਂ ਕਿ ਪੈਸੇ ਆਪਾਂ ਬਾਅਦ 'ਚ ਲੈ ਸਕਦੇ ਹੈਗੇ। ਇਮੀਡੀਏਟਲੀ ਜਦੋਂ ਇਨਸੀਡੈਂਟ ਰਿਪੋਰਟ ਹੋਇਆ ਜੀ, ਉਹਨਾਂ ਦੇ ਕੁਝ ਹੀ ਘੰਟਿਆਂ ਦੇ ਅੰਦਰ ਅੰਦਰ ਕੇਸ ਵੀ ਟਰੇਸ ਕੀਤਾ ਗਿਆ ਔਰ ਪੂਰੇ 8 ਲੱਖ ਰੁਪਇਆ ਜੋ ਹੈ, ਜੋ ਇਹਦੇ ਤੇ ਨੇ ਕਿਹਾ ਸੀਗਾ, ਉਹ ਗਬਨ ਹੋਏ ਸੀ ਇਹਨਾਂ ਦੀ ਜਾਂ ਸਨੈਚ ਹੋਏ ਸੀ, ਉਹ ਪੂਰੇ ਪੈਸੇ ਜੋ ਹੈ ਉਹ ਰਿਕਵਰ ਕੀਤਾ ਗਿਆ ਜੀ।
ਜੀ ਹਾਂ, ਦਿਲ 'ਚ ਪੈਦਾ ਹੋਏ ਪੈਸਿਆਂ ਦੇ ਇਸ ਲਾਲਚ ਨੇ ਹੁਣ ਦੋਵੇਂ ਦੋਸਤਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾ ਦਿੱਤਾ ਹੈ। ਇਹਨਾਂ ਨੂੰ ਲੱਗਿਆ ਸੀ ਕਿ ਇਹ ਬਾਹਲੇ ਚਲਾਕ ਨੇ, ਪੁਲਿਸ ਨੂੰ ਚਕਮਾ ਦੇ ਕੇ ਮਾਲਾ ਮਾਲ ਬਣ ਜਾਣਗੇ, ਪਰ ਪੁਲਿਸ ਨੇ ਚੰਦ ਘੰਟਿਆਂ 'ਚ ਹੀ ਇਹਨਾਂ ਦੀ ਇਸ ਪੂਰੀ ਸਾਜ਼ਿਸ਼ ਨੂੰ ਬੇਪਰਦਾ ਕਰ ਦਿੱਤਾ ਹੈ। PTC news ਦੇ ਲਈ ਖੰਨਾ ਤੋਂ ਗੁਰਦੀਪ ਸਿੰਘ ਦੀ ਰਿਪੋਰਟ।